ਕਸਬਾ ਵਡਾਲਾ ਬਾਂਗਰ ਦੇ ਪਰਜਾਪਤ ਬਰਾਦਰੀ ਦੇ ਸੁਰਜਨ ਸਿੰਘ ਦਾ ਪੁੱਤਰ ਨਿਰਮਲ ਸਿੰਘ ਤੀਹ ਸਾਲਾ ਰੋਜੀ ਰੋਟੀ ਲਈ ਪੂਰਤੀ ਲਈ ਹਾਂਗ-ਕਾਂਗ ਦੇਸ਼ ਵਿੱਚ ਪੰਜ ਸਾਲਾਂ ਤੋਂ ਗਿਆ ਹੋਇਆ ਸੀ। ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਪਿਛਲੇ ਐਤਵਾਰ ਨੂੰ ਉਸਦੇ ਦੋਸਤਾਂ ਦਾ ਫੋਨ ਆਇਆ ਕਿ ਤੁਹਾਡੇ ਬੇਟੇ ਨੂੰ ਦਿਲ ਦਾ ਦੌਰਾ ਪਿਆ ਹੈ, ਪਰ ਫਿਕਰ ਵਾਲੀ ਕੋਈ ਗੱਲ ਨਹੀਂ, ਅਸੀਂ ਉਸ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਹੈ ਅਤੇ ਉਹ ਹੋਸ਼ ਵਿੱਚ ਹੈ। ਸਾਡੀ ਸ਼ੁੱਕਰਵਾਰ ਤੱਕ ਸਾਡੇ ਪੁੱਤਰ ਨਾਲ ਗੱਲ ਹੁੰਦੀ ਰਹੀ ਸੀ। ਗੱਲਬਾਤ ਦੌਰਾਨ ਆਪਣੇ ਆਪ ਨੂੰ ਠੀਕ ਦੱਸਦਾ ਰਿਹਾ, ਪਰ ਬਦਕਿਸਮਤੀ ਸਾਡੀ ਕਿ ਉਸ ਦੇ ਦੋਸਤਾਂ ਦਾ ਐਤਵਾਰ ਨੂੰ ਫੋਨ ਆਇਆ ਕਿ ਤੁਹਾਡੇ ਬੇਟੇ ਦੀ ਹਸਪਤਾਲ ਵਿੱਚ ਹੀ ਜ਼ੇਰੇ ਇਲਾਜ ਮੌਤ ਹੋ ਗਈ ਹੈ। ਇਹ ਸੁਣ ਕੇ ਦੁੱਖਾਂ ਦਾ ਪਹਾੜ ਸਾਡੇ ਤੇ ਡਿੱਗ ਪਿਆ। ਇਸ ਦੁੱਖ ਦੀ ਘੜੀ ਪਿੰਡ ਦੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੀਆਂ। ਪਰਿਵਾਰ ਨੇ ਪ੍ਰਸ਼ਾਸਨ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਤੋਂ ਪੁੱਤਰ ਦੀ ਲਾਸ਼ ਪਿੰਡ ਮੰਗਵਾਉਣ ਲਈ ਮਦਦ ਦੀ ਗੁਹਾਰ ਲਗਾਈ।
ਬੇਟੇ ਨੂੰ ਅਟੈਕ ਹੋਇਆ ਭਾਜੀ।
ਕਿੰਨੀ ਉਮਰ ਸੀ?
ਉਮਰ ਸਤਾਈ ਸਾਲ ਜੀ। ਹਾਂਗ-ਕਾਂਗ ਗਏ ਸੀ, ਬੇਟਾ ਕਮਾਈ ਕਰਨ ਚਲਾ ਗਿਆ। ਹਾਂਜੀ।
ਤੇ
ਇਹਦੀ ਬਾਡੀ ਵੱਲੋਂ ਮਤਲਬ ਛੇਤੀ ਛੇਤੀ ਮਤਲਬ ਪੈਰਵਾਈ ਕੀਤੀ ਜਾਏ, ਉਹਦੇ ਲਈ ਸਰਕਾਰ ਨੂੰ ਵੀ ਬੇਨਤੀ ਹੈ ਅਤੇ ਥੱਲੇ ਵੀ ਸਰਕਾਰ ਨੂੰ ਬੇਨਤੀ ਹੈ ਮਤਲਬ।
ਇਕੱਲਾ ਇਕੱਲਾ ਮੁੰਡਾ?
ਇਕੱਲਾ ਬੇਟਾ ਸੀ, ਉਹਦੇ ਮੂੰਹ ਵੱਲ ਵੇਖੀਦਾ ਸੀ। ਹਾਂਜੀ, ਮਿਹਨਤ ਮਜ਼ਦੂਰੀ ਕਰੀਦੀ,
ਠੀਕ।
ਸਬਜ਼ੀ ਦਾ ਕੰਮ ਕਰੀਦਾ ਵਾ ਮਾੜਾ ਮੋਟਾ ਜਿਹੜਾ ਹੈ।
ਹਾਂਜੀ ਅੰਕਲ ਜੀ, ਕੀ ਨਾਂ ਜੀ?
ਬਲਵਿੰਦਰ ਸਿੰਘ।
ਕੀ ਲੱਗਦੇ ਤੁਸੀਂ ਬੇਟੇ ਦੇ?
ਮਾਮਾ ਜੀ।
ਅਹ ਕਿੰਨੀ ਉਮਰ ਸੀ ਮੁੰਡੇ ਦੀ?
ਸਤਾਈ ਸਾਲ।
ਵਿਆਹਿਆ ਸੀ ਕਿ ਅਨਮੈਰਿਡ ਸੀ?
ਨਹੀਂ, ਅਨਮੈਰਿਡ ਸੀ।
ਕੀ ਅਪੀਲ ਕਰਦੇ ਹੋ ਸਰਕਾਰ?
ਅਪੀਲ ਇਹੋ ਹੀ ਸਰਕਾਰਾਂ ਨੂੰ ਕਰੀ ਕਰਦੇ ਹਾਂ ਕਿ ਜੋ ਵੀ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਇੱਥੇ ਰੁਜ਼ਗਾਰ ਦਿੱਤਾ ਜਾਵੇ ਗੌਰਮੈਂਟ ਨੂੰ। ਹਾਂਜੀ, ਅਤੇ ਜਿਹੜੇ ਬਾਹਰ ਨਾ ਜਾਣ ਬੱਚੇ, ਇੱਥੇ ਆਪਣੇ ਮਾਂ ਪਿਓ ਦਾ ਖਿਆਲ ਰੱਖਣ, ਉਹਨਾਂ ਦੀ ਦੇਖਭਾਲ ਕਰਨ। ਅਤੇ ਸਰਕਾਰਾਂ ਨੂੰ ਇਹੀ ਬੇਨਤੀ ਆ ਕਿ ਬੱਚੇ ਜਿਹੜੇ ਹਿੰਦੁਸਤਾਨ ਦੇ ਬਾਹਰ ਨਾ ਜਾਣ ਅਤੇ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਅਤੇ ਬਾਹਰ ਦੇ ਪੰਜਾਬ ਦੀ ਜਵਾਨੀ ਜਿਹੜੀ ਬਾਹਰ ਰਹਿੰਦੀ, ਉਹ ਨਾ ਰਹਿਣ ਅਤੇ ਬੱਚਿਆਂ ਮਾਂ ਪਿਓ ਨੂੰ ਵੀ ਇੱਥੇ ਸਹੂਲਤ ਹੋਵੇ, ਬੱਚਿਆਂ ਦਾ ਵੀ ਸੁੱਖ ਸ਼ਾਂਤੀ ਰਹੇ। ਹਾਂਜੀ।
ਸਰਕਾਰ ਨੂੰ ਕੀ ਮੈਸੇਜ ਕਰਦੇ ਵੀ ਡੈੱਡ ਬੋਡੀ?
ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਕਿ ਉਹ ਬੱਚੇ ਦੀ ਡੈੱਡ ਬਾਡੀ ਜਿਹੜੀ ਇੱਥੇ ਹੈ।
ਠੀਕ।
ਹਾਂਜੀ।